ਸਤਿ ਸ਼੍ਰੀ ਅਕਾਲ, ਮੈਂ ਕੀਮਤ ਤੇ ਤੁਸੀਂ ਵੇਖ ਰਹੇ ਹੋ JBD TV. Hit and run ਦੇ ਨਵੇਂ ਬਣੇ ਕਾਨੂੰਨ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਰਾਜ ਸਭਾ ਦੇ ਵਿੱਚ ਇੱਕ ਗੱਲ ਕਹੀ ਕਿ ਭਾਰਤ ਦੇ ਵਿੱਚ ਹਰ ਸਾਲ ਹਿੱਟ ਐਂਡ ਰਨ ਦੇ ਕਰੀਬ 46,000 ਮਾਮਲਿਆਂ ਦੇ ਵਿੱਚ 50,000 ਦੇ ਕਰੀਬ ਜਾਨਾਂ ਚਲੀਆਂ ਜਾਂਦੀਆਂ ਹਨ। ਇਹਨਾਂ ਨੂੰ ਘਟਾਉਣ ਲਈ ਇਹ ਨਵੇਂ ਪ੍ਰਬੰਧ ਕੀਤੇ ਗਏ ਨੇ ਤੇ ਇਹ ਨਵਾਂ ਕਾਨੂੰਨ ਬਣਾਇਆ ਗਿਆ ਹੈ। ਪਰ ਇਸ ਨਵੇਂ ਬਣੇ ਕਾਨੂੰਨ ਨੂੰ ਲੈ ਕੇ ਸੋਮਵਾਰ ਤੋਂ ਦੇਸ਼ ਭਰ ਦੇ ਟਰੱਕ ਅਤੇ ਬੱਸ ਡਰਾਈਵਰਾਂ ਨੇ ਹੜਤਾਲ ਸ਼ੁਰੂ ਕਰ ਦਿੱਤੀ ਹੈ। ਹੜਤਾਲ ਕਾਰਨ ਕਈ ਰਾਜਾਂ ਦੇ ਵਿੱਚ ਪੈਟਰੋਲ, ਡੀਜ਼ਲ, ਫਲ ਅਤੇ ਸਬਜ਼ੀਆਂ ਵਰਗੀਆਂ ਜ਼ਰੂਰੀ ਵਸਤਾਂ ਦੀ ਸਪਲਾਈ ਵੀ ਜਿਹੜੀ ਹੈ ਉਹ ਪ੍ਰਭਾਵਿਤ ਹੋਈ ਹੈ। ਪਰ ਆਖਿਰਕਾਰ ਕੀ ਹੈ ਹਿੱਟ ਐਂਡ ਰਨ ਦਾ ਨਵਾਂ ਕਾਨੂੰਨ? ਹਿੱਟ ਐਂਡ ਰਨ ਦਾ ਮਤਲਬ ਹੈ ਕਿਸੇ ਨੂੰ ਮਾਰਨ ਤੋਂ ਬਾਅਦ ਉੱਥੋਂ ਭੱਜ ਜਾਣਾ। ਅਜਿਹੇ ਮਾਮਲਿਆਂ ਲਈ ਸਰਕਾਰ ਨੇ IPC ਦੀ ਧਾਰਾ 106(2) ਵਿੱਚ ਕੁਝ ਪ੍ਰਬੰਧਨ ਕੀਤੇ ਹਨ। ਜੇਕਰ ਵਿਅਕਤੀ ਦੀ ਲਾਪਰਵਾਹੀ ਦੇ ਨਾਲ ਗੱਡੀ ਚਲਾਉਂਦਿਆਂ ਕਿਸੇ ਵਿਅਕਤੀ ਦੀ ਮੌਤ ਹੋ ਜਾਂਦੀ ਹੈ, ਤਾਂ ਤੁਰੰਤ ਬਾਅਦ ਉਹਨਾਂ ਨੂੰ ਕਿਸੇ ਪੁਲਿਸ ਜਾਂ ਮੈਜਿਸਟ੍ਰੇਟ ਨੂੰ ਦੱਸੇ ਬਿਨਾਂ ਉਹ ਫਰਾਰ ਹੋ ਜਾਂਦਾ ਹੈ, ਤਾਂ ਉਸ ਨੂੰ 10 ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ ਤੇ ਜੁਰਮਾਨਾ ਵੀ ਨਾਲ ਹੋ ਸਕਦਾ ਹੈ। ਜੇਕਰ ਦੋਸ਼ੀ ਦੁਰਘਟਨਾ ਤੋਂ ਬਾਅਦ ਪੁਲਿਸ ਜਾਂ ਮੈਜਿਸਟ੍ਰੇਟ ਨੂੰ ਸੂਚਿਤ ਕਰਦਾ ਹੈ, ਤਾਂ ਉਸ ਦੀ ਸਜ਼ਾ ਘਟਾਈ ਜਾਵੇਗੀ। IPC ਦੀ ਧਾਰਾ 106 ਦੇ ਤਹਿਤ ਵੱਧ ਤੋਂ ਵੱਧ 5 ਸਾਲ ਦੀ ਸਜ਼ਾ ਤੇ ਜੁਰਮਾਨਾ ਲਾਇਆ ਜਾ ਸਕਦਾ ਹੈ। ਸਜ਼ਾ 3 ਸਾਲ ਤੋਂ ਵੱਧ ਹੋਣ ਕਾਰਨ ਦੋਵੇਂ ਧਾਰਾਵਾਂ ਗੈਰ ਜ਼ਮਾਨਤੀ ਹਨ, ਜਿਸ ਵਿੱਚ ਡਰਾਈਵਰ ਨੂੰ ਥਾਣੇ ਤੋਂ ਜ਼ਮਾਨਤ ਨਹੀਂ ਮਿਲੇਗੀ। ਪਰ ਆਖਿਰ ਇਹ ਨਵੇਂ ਕਾਨੂੰਨ ਦੀ ਲੋੜ ਕਿਉਂ ਪਈ? ਇਸ ਦੇ ਦੋ ਮੁੱਖ ਕਾਰਨ ਨੇ। NCRB ਦੇ ਅਨੁਸਾਰ ਹਰ ਸਾਲ ਦੇਸ਼ ਦੇ ਵਿੱਚ 50,000 ਤੋਂ ਵੱਧ ਲੋਕ ਹਿੱਟ ਐਂਡ ਰਨ ਕਾਰਨ ਮਰਦੇ ਹਨ। ਸੜਕ ਹਾਦਸਿਆਂ ਵਿੱਚ ਹੋਣ ਵਾਲੀਆਂ ਮੌਤਾਂ ਦੀ ਗਿਣਤੀ ਘਟਾਉਣ ਦੇ ਲਈ ਕੇਂਦਰ ਸਰਕਾਰ ਨੂੰ ਇਸ ਕਾਨੂੰਨ ਦੀ ਲੋੜ ਲੱਗੀ। ਦੂਸਰਾ ਕਾਰਨ ਹੈ, ਦਿੱਲੀ ਰੋਡ ਕ੍ਰੈਸ਼ ਰਿਪੋਰਟ 2021 ਦੇ ਅਨੁਸਾਰ ਕੁੱਲ ਸੜਕ ਦੁਰਘਟਨਾਵਾਂ ਦੇ ਵਿੱਚ 45% ਅਜਿਹੇ ਹਨ ਜਿਨ੍ਹਾਂ ਵਿੱਚ ਅਪਰਾਧ ਵਿੱਚ ਸ਼ਾਮਲ ਵਾਹਨਾਂ ਦੀ ਗਿਣਤੀ ਦਾ ਪਤਾ ਨਹੀਂ ਲਗਾਇਆ ਜਾ ਸਕਿਆ। ਸੁਪਰੀਮ ਕੋਰਟ ਨੇ ਕਈ ਮਾਮਲਿਆਂ ਦੇ ਵਿੱਚ ਇਹ ਵੀ ਦੇਖਿਆ ਕਿ ਅਜਿਹੇ ਹਾਦਸਿਆਂ ਦੀ ਕੋਈ ਢੁਕਵੀਂ ਕਾਨੂੰਨ ਹੀ ਨਹੀਂ ਹੈ ਤੇ ਇਸੇ ਕਾਰਨ ਸਰਕਾਰ ਦੇ ਵੱਲੋਂ ਇਹ ਨਵਾਂ ਕਾਨੂੰਨ ਜਿਹੜਾ ਹੈ ਉਹ ਬਣਾਇਆ ਗਿਆ ਹੈ। ਪਰ ਇਹਨਾਂ ਨਵੇਂ ਬਣੇ ਕਾਨੂੰਨਾਂ ਨੂੰ ਲੈ ਕੇ ਦੇਸ਼ ਭਰ ਦੇ ਵਿੱਚ ਡਰਾਈਵਰ ਵਿਰੋਧ ਕਿਉਂ ਕਰ ਰਹੇ ਨੇ? ਇਸ ਦਾ ਪਹਿਲਾ ਮੁੱਖ ਕਾਰਨ ਹੈ, ਕੋਈ ਵੀ ਡਰਾਈਵਰ ਕਿਸੇ ਨੂੰ ਦੁਰਘਟਨਾ ਦੇ ਚੱਲਦੇ ਹੋਏ ਮਾਰਨ ਤੋਂ ਬਾਅਦ ਪੁਲਿਸ ਕਚਹਿਰੀ ਦੇ ਮੁਸੀਬਤ ਦੇ ਵਿੱਚ ਨਹੀਂ ਫਸਣਾ ਚਾਹੁੰਦਾ। ਜੇਕਰ ਹਾਦਸੇ ਤੋਂ ਬਾਅਦ ਡਰਾਈਵਰ ਮੌਕੇ ਤੋਂ ਨਾ ਭੱਜੇ, ਤਾਂ ਲੋਕ ਉਸ ਨੂੰ ਫੜ ਕੇ ਮਾਰ ਦਿੰਦੇ ਨੇ। ਕਈ ਵਾਰ ਭੀੜ ਵਾਹਨਾਂ ਨੂੰ ਅੱਗ ਲਾ ਦਿੰਦੀ ਹੈ, ਜਿਸ ਕਾਰਨ ਵਾਹਨ ਸਮੇਤ ਡਰਾਈਵਰ ਦੀ ਵੀ ਮੌਤ ਹੋ ਜਾਂਦੀ ਹੈ। ਤੇ ਇਸ ਦਾ ਤੀਜਾ ਕਾਰਨ ਹੈ ਖਰਾਬ ਸੜਕਾਂ, ਅਵਾਰਾ ਪਸ਼ੂਆਂ ਦੇ ਕਬਜ਼ੇ ਆਦਿ ਕਾਰਨ ਕਈ ਵਾਰ ਹਾਦਸੇ ਵਾਪਰ ਜਾਂਦੇ ਨੇ। ਅਤੇ ਵਿਰੋਧ ਦਾ ਚੌਥਾ ਕਾਰਨ ਹੈ ਕਿ ਪੈਦਲ ਜਾਂ ਛੋਟੇ ਵਾਹਨਾਂ ਨਾਲ ਟਕਰਾਉਣ ਦੀ ਸੂਰਤ ਦੇ ਵਿੱਚ ਲੋਕ ਹਾਦਸੇ ਦੇ ਲਈ ਵੱਡੇ ਵਾਹਨਾਂ ਦੇ ਡਰਾਈਵਰ ਨੂੰ ਜ਼ਿੰਮੇਵਾਰ ਠਹਿਰਾਉਂਦੇ ਹਨ, ਜੋ ਕਿ ਸਰਾਸਰ ਗਲਤ ਹੈ। ਤੇ ਪੰਜਵਾਂ ਕਾਰਨ ਹੈ ਕਿ ਇਹ ਕਾਨੂੰਨ ਬਣਾਉਣ ਤੋਂ ਪਹਿਲਾਂ ਹਿੱਸੇਦਾਰ, ਭਾਵ ਕਿ ਰਾਜ ਸਰਕਾਰ ਨੇ ਡਰਾਈਵਰਾਂ ਅਤੇ ਟਰੱਕ ਸੰਗਠਨਾਂ ਨਾਲ ਕੋਈ ਢੁਕਵੀਂ ਸਲਾਹ ਨਹੀਂ ਕੀਤੀ ਸੀ ਤੇ ਇਹਨਾਂ ਹੀ ਕਾਰਨਾਂ ਦੇ ਚੱਲਦੇ ਹੋਏ ਹਿੱਟ ਐਂਡ ਰਨ ਦੇ ਨਵੇਂ ਬਣੇ ਕਾਨੂੰਨ ਦਾ ਟਰੱਕ ਡਰਾਈਵਰਾਂ ਦੇ ਵੱਲੋਂ ਹੈ ਜਿਹੜਾ ਉਹ ਵਿਰੋਧ ਕੀਤਾ ਜਾ ਰਿਹਾ। ਪਰ ਵੇਖਣਾ ਹੁਣ ਇਹ ਹੈ ਕਿ ਕੀ ਇਹ ਨਵੇਂ ਬਣੇ ਕਾਨੂੰਨ ਦਾ ਕਿਸ ਤਰੀਕੇ ਦੇ ਨਾਲ ਸਰਕਾਰ ਦੇ ਵੱਲੋਂ ਇਸ ਨੂੰ ਲਾਗੂ ਕੀਤਾ ਜਾਵੇਗਾ ਜਾਂ ਫਿਰ ਕੇਂਦਰ ਸਰਕਾਰ ਇਸ ਨਵੇਂ ਬਣੇ ਕਾਨੂੰਨ ਦੇ ਵਿੱਚ ਕੋਈ ਸੋਧ ਕਰੇਗੀ। ਹੋਰ ਅਪਡੇਟਸ ਦੇ ਲਈ ਵੇਖਦੇ ਰਹੋ JBD TV.